ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਸੀਗੇ ਨਾਈਟ ਮਾਰਕੀਟ, ਘਰ ਤੋਂ ਬਹੁਤ ਦੂਰ ਆ ਤੇ ਕਾਫੀ ਟਾਈਮ ਦੀ ਸਾਡੀ ਸਲਾਹ ਬਣਦੀ ਸੀ ਕਿ ਨਾਈਟ ਮਾਰਕੀਟ ਚੱਲੀਏ। ਅੱਜ ਆ ਹੀ ਗਏ ਅਖੀਰ।
ਸਹੀ ਗੱਲ ਆ, ਬਹੁਤ ਟਾਈਮ ਵੀ ਆ ਹੀ ਗਿਆ।
ਜਸਪ੍ਰੀਤ ਲੈ ਆਈ ਵੀ ਚੱਲੋ ਚੱਲੋ ਦਿਖਾ ਕੇ ਲਿਆਓ ਮੈਨੂੰ। ਮਨਪ੍ਰੀਤ ਨੂੰ ਨਾਲ ਲੈ ਕੇ ਆਏ ਆ ਕਿਉਂਕਿ ਦੂਰ ਬਹੁਤ ਆ, ਇੱਕ ਫਿਰ ਰਾਤ ਦਾ ਟਾਈਮ ਆ। ਪਰ ਇੱਥੇ ਡਰ ਤਾਂ ਕੋਈ ਨਹੀਂ, ਪਰ ਫਿਰ ਵੀ ਨਾਲ ਹੋਣਾ ਜ਼ਰੂਰੀ ਆ ਹਨਾ ਬੰਦਿਆਂ ਦਾ। ਤੇ ਵਿਰਾਜ ਨੂੰ ਵੀ ਨਾਲ ਹੀ ਲੈ ਕੇ ਆਏ ਆ ਤੇ ਵਿਰਾਜ ਦਾ ਦਾਦਾ ਇਕੱਲਾ ਘਰੇ। ਹਾਂ, ਮੈਨੂੰ ਲੱਗਦਾ ਆਪਾਂ ਨੂੰ 1.5 ਘੰਟਾ ਤਾਂ ਲੱਗ ਗਿਆ, 1.5 ਘੰਟਾ ਲੱਗ ਗਿਆ ਮਨਪ੍ਰੀਤ।
ਹਾਂ, ਇੰਨਾ ਲੱਗ ਗਿਆ। 7:45 ਵਜੇ ਦੇ ਆਪਾਂ ਘਰੋਂ ਨਿਕਲੇ।
ਹਾਂ, ਇੱਧਰ ਦੇਖੋ ਦੁਨੀਆ ਤੁਸੀਂ। ਤੇ ਅਸੀਂ ਤਾਂ ਕਈ ਵਾਰੀ ਅੱਗੇ ਆਏ ਆ, ਪਰ ਜਸਪ੍ਰੀਤ ਜਦੋਂ ਦੀ ਆਈ ਉਹਨੂੰ ਪਹਿਲੀ ਵਾਰੀ ਲੈ ਕੇ ਆਏ ਆ ਕਿਉਂਕਿ ਦੂਰ ਆ ਇਹ। ਜਾਂਦਿਆਂ ਨੂੰ ਸਾਨੂੰ 12 ਤਕਰੀਬਨ ਆਰਾਮ ਨਾਲ 12 ਵੱਜ ਜਾਣਗੇ। ਹਜੇ ਤਾਂ ਟਾਈਮ ਹੋਇਆ 8:30, ਹਜੇ ਤਾਂ 8:30 ਹੋਏ ਆ ਰਾਤ ਦੇ। ਪਬਲਿਕ ਦੇਖੋ ਤੁਸੀਂ, ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਲਾਈਟ ਦਾ ਬਹੁਤ ਜ਼ਿਆਦਾ ਪ੍ਰਬੰਧ ਆ ਇੱਥੇ, 12 ਮਹੀਨੇ 30 ਦਿਨ 24 ਘੰਟੇ ਲਾਈਟ ਰਹਿੰਦੀ ਆ। ਲਾਈਟ ਨਹੀਂ ਬਿਲਕੁਲ ਵੀ ਜਾਂਦੀ, ਨਾ ਘਰਾਂ 'ਚ ਜਾਵੇ ਨਾ ਬਾਹਰ ਸ਼ਹਿਰਾਂ 'ਚ ਜਾਵੇ। ਤਕਰੀਬਨ ਸ਼ਹਿਰ ਹੀ ਆ ਇਹ ਸਾਰਾ,
ਭੀੜ ਵਾਲਾ ਇਲਾਕਾ ਨਾ, ਭੀੜਾ ਇਲਾਕਾ ਵਾ।
ਭੀੜ ਵਾਲਾ ਇਲਾਕਾ।
ਜੋਰਡਨ ਵੀ ਲੈ ਕੇ ਜਾਵਾਂਗੇ ਨਾਲ ਹੀ,
ਜੋਰਡਨ ਫੇਰ ਕਿਸੇ ਦਿਨ ਚੱਲਾਂਗੇ।
ਨਾਲ ਹੀ ਆ ਜੋਰਡਨ ਦਾ।
ਹਾਂ, ਨਹੀਂ ਅੱਜ ਨਹੀਂ ਜਾਂਦੇ, ਫੇਰ ਕਿਸੇ ਦਿਨ ਚੱਲਾਂਗੇ। ਅੱਜ ਤਾਂ ਲੇਟ ਹੋ ਜਾਣਾ ਆਪਾਂ ਇੱਥੇ ਲਾਈਟ। ਤੁਸੀਂ ਵੀ ਇੰਜੋਏ ਕਰੋ ਰਾਤ ਦਾ ਟਾਈਮ। ਆਜੋ ਆਜੋ ਜਲਦੀ ਜਲਦੀ, ਲਾਈਟ ਹੋ ਗਈ। ਅਰੇ ਭਈਆ ਕਹਾਂ ਜਾਣਾ ਹੈ? ਮਨਪ੍ਰੀਤ ਨੂੰ ਕਹਿ ਰਹੇ, ਅਰੇ ਭਈਆ ਕਹਾਂ ਜਾਣਾ ਹੈ?
ਇਹਨੂੰ ਆਉਂਦੇ ਆਪਾਂ।
ਲਓ ਜੀ, ਮਾਰਕੀਟ 'ਚ ਆਪਾਂ ਪਹੁੰਚ ਗਏ ਹਾਂ। ਪਹਿਲਾਂ ਤੁਸੀਂ ਟੈਚੀਆਂ ਦੇ ਦਰਸ਼ਨ ਕਰੋ। ਕੀ ਹੋ ਗਿਆ?
ਲੱਗ ਗਿਆ।
ਸ਼ੁਰੂ 'ਚ ਪਹਿਲਾਂ ਟੈਚੀ ਪਏ ਆ।
ਉਹ ਝੋਲੇ ਕਿੱਡੇ ਸੋਹਣੇ, ਹਾਂਗਕਾਂਗ।
ਹਾਂਗਕਾਂਗ ਲਿਖਿਆ ਉਹਦੇ ਉੱਤੇ, ਹਾਂਗਕਾਂਗ ਲਿਖਿਆ ਨਾ। ਇੱਧਰ
ਕੀ ਹੈ ਆ?
49 ਦਾ, 49।
ਜਿੰਦੀਆਂ ਵੀ ਕਿੱਡੀਆਂ ਸੋਹਣੀਆਂ ਨੇ।
ਆ ਛੋਟਿਆਂ ਦੇ ਵੀ ਆ।
ਉਧਰ ਨੂੰ ਵੇਖ ਲਈਏ, ਓਨਾ ਚਿਰ ਆਪਾਂ ਇਹਨਾਂ ਨੂੰ ਲੈ ਲੈਣਗੇ ਨਾ।
ਪਾਪਾ ਕੋਲ ਜਾ।
ਕਰੋਸ਼ੀਏ ਨਾਲ ਬੁਣੀਆਂ ਹੋਈਆਂ ਚੀਜ਼ਾਂ ਸਾਰੀਆਂ। ਮੈਂ ਤਾਂ ਆਪ ਵਾਧੂ ਕਰੋਸ਼ੀਆ ਬੁਣਿਆ। ਆਵੇ ਮੁਰਗੇ ਕੋ।
ਉਹ ਵੀ ਮੋਟਰਸਾਈਕਲ
ਲੈ ਲਾ ਜੀ ਹਨਾ, ਬੈਲਟਾਂ ਲੈਣੀਆਂ ਤਾਂ।
ਮਾਣੇ ਨੇ।
ਇਹ ਹੈਗੀ ਆ ਜੇ ਤਾਂ ਉਹ ਸਰਦਾ ਉਹਦੇ ਨਾਲ।
ਨਾਲ ਹੁੰਦੇ ਆਪਦੀ ਪਸੰਦ ਦੀ ਚੀਜ਼ ਲਈ ਜਾਂਦੀ ਆ ਨਾ। ਬੱਸਾਂ ਮਾਰਕੀਟ 'ਚ ਥੱਕ ਗਏ ਫਿਰਦੇ ਫਿਰਦੇ, ਹਜੇ ਪੂਰੀ ਨਹੀਂ ਫਿਰ ਸਕੇ, ਹਜੇ ਤਾਂ ਬਹੁਤ ਪਈ ਆ। ਪਰ ਵੀ ਬੈਲਟਾਂ ਲੈ ਚੱਲੀਏ ਤੇ ਡੈਡੀ ਵਾਸਤੇ ਵੀ ਲੈ ਲਈਏ ਹਨਾ। ਆ ਜਾਓ ਇੱਧਰ ਨੂੰ।
ਉੱਥੋਂ ਜੀ ਉੱਥੋਂ ਹੀ ਲਵਾਂਗੇ ਮੰਮਾ।
ਵਿਰਾਜ ਨੂੰ ਲੱਗਿਆ ਹੀ ਭੁੱਖ। ਓ ਡੁੱਡੂ ਮੇਰਾ ਡੁੱਡੂ, ਨੋਤੀਆਂ ਖਾ ਕੇ ਆਏ ਸੀ ਆਪਾਂ, ਹਜਮ ਹੋ ਗਈਆਂ ਫਿਰਦਿਆਂ ਦੀਆਂ।
ਲਓ ਜੀ, ਰਾਤ ਆਪਾਂ ਨੂੰ ਵੱਜ ਗਏ 12 ਘਰੇ ਆਉਂਦਿਆਂ ਨੂੰ, ਪੂਰੇ 12 ਵੱਜ ਗਏ, 12 ਵਜੇ ਘਰੇ ਆਏ। ਤੇ ਆ ਆਪਾਂ Shopping ਕਰਕੇ ਆਏ ਆ। ਆਹ ਆਪਾਂ ਲਿਆਏ ਆ ਥੈਲੇ, ਇਹ ਨਾ ਜਿੱਪਾਂ ਵਾਲੇ ਆ, ਕਾਫੀ ਵੱਡੇ ਹੋ ਜਾਂਦੇ ਜਦੋਂ ਆਪਾਂ ਇੰਡੀਆ ਜਾਂਦੇ ਆ ਹਨਾ, ਤਾਂ ਇਹਨਾਂ 'ਚ ਸਮਾਨ ਪਾ ਕੇ ਲਿਜਾਣਾ ਬਹੁਤ ਈਜ਼ੀ ਹੁੰਦਾ, ਸੌਖਾ ਹੁੰਦਾ। ਸਮਾਨ ਵੀ ਇਹਨਾਂ 'ਚ ਵਧੀਆ ਸੋਹਣਾ ਪੈ ਜਾਂਦਾ। ਤੇ ਕਿਉਂਕਿ ਜਿਹੜੇ ਟੈਚੀ ਹੁੰਦੇ ਆ ਹਨਾ, ਉਹਨਾਂ ਦਾ ਤਾਂ ਭਾਰ ਹੀ ਬਹੁਤ ਹੋ ਜਾਂਦਾ, 4-4 5-5 ਕਿੱਲੋ ਦਾ ਟੈਚੀਆਂ ਦਾ ਭਾਰ ਹੁੰਦਾ। ਤੇ ਇਹ ਆਪਾਂ ਲਿਆਏ ਆ ਦੋ ਥੈਲੇ ਵੀ ਜਦੋਂ ਵੀ ਇੰਡੀਆ ਜਾਣਾ ਹੋਵੇ ਆਪਾਂ ਸਮਾਨ ਪਾ ਕੇ ਵਧੀਆ। ਤੇ ਚੀਜ਼ ਵੀ ਬਹੁਤ ਵਧੀਆ ਵਾ, ਸਖਤ, ਜਿੱਪਾਂ ਜੁੱਪਾਂ ਬੜੀਆਂ ਸੋਹਣੀਆਂ ਲੱਗਦੀਆਂ ਨੇ ਖੋਲ੍ਹ ਕੇ, ਇਹ ਕਾਫੀ ਵੱਡੇ ਹੋ ਜਾਂਦੇ। ਤੇ ਇੱਕ ਲਿਆਏ ਆਪਾਂ ਬਾਕਸ ਟਿਸ਼ੂ ਪੇਪਰ ਪਾਉਣ ਵਾਲਾ, ਤੇ ਇੱਕ ਲਿਆਏ ਆਪਾਂ ਮਨਪ੍ਰੀਤ ਉਹਨਾਂ ਵਾਸਤੇ ਸੌਕਸ, ਸੌਕਸ ਲਿਆਏ ਆਪਾਂ ਉੱਥੋਂ। ਤੇ Shopping ਤਾਂ ਸਾਡੀ ਹੋਰ ਵੀ ਬਹੁਤ ਰਹਿੰਦੀ ਸੀ ਕਰਨ ਵਾਲੀ ਹਜੇ, ਪਰ ਹਨੇਰਾ ਬਾਹਲਾ ਹੋ ਗਿਆ ਸੀ, ਥੋੜ੍ਹਾ ਲੇਟ ਹੋ ਗਏ ਜਾਣ ਤੋਂ, ਤੇ ਫਿਰ ਉਹ ਮਾਰਕੀਟ ਨਾ ਬੰਦ ਕਰਨ ਲੱਗ ਜਾਂਦੇ ਆ। ਤੇ ਦੇਖਾਂਗੇ ਕਿਤੇ ਫੇਰ ਗੇੜਾ ਵੱਜਿਆ ਤਾਂ ਫਿਰ ਦੇਖ ਕੇ ਆਵਾਂਗੇ, ਟਾਈਮ ਨਾਲ ਜਾਵਾਂਗੇ। ਫਿਰ ਅਸੀਂ ਕੱਲ੍ਹ ਉਹਨਾਂ ਨੂੰ ਪੁੱਛ ਕੇ ਆਏ ਵੀ ਕਿੰਨੇ ਵਜੇ ਤੁਸੀਂ ਬੰਦ ਕਰਦੇ ਆ, ਤਾਂ ਉਹ ਕਹਿੰਦੇ ਵੀ 10 ਵਜੇ ਬੰਦ ਕਰਨ ਲੱਗ ਜਾਂਦੇ ਰਾਤ ਨੂੰ ਅਸੀਂ, ਤੇ ਸਵੇਰੇ ਅਸੀਂ ਖੋਲ੍ਹਦੇ ਹਾਂ 11 ਵਜੇ। ਤਾਂ ਹੁਣ ਦੂਜਾ ਨਹੀਂ ਫਿਰ ਕਿਤੇ ਗੇੜਾ ਮਾਰਿਆ ਤੇ ਫਿਰ ਆਪਾਂ ਜਾਵਾਂਗੇ। ਤੇ ਇੰਨਾ ਕੁ ਆਪਾਂ ਲਿਆਏ ਆ ਸਮਾਨ ਤੇ ਥੋੜਾ ਜਿਹਾ ਜਸਪ੍ਰੀਤ ਲਿਆਈ ਆਪਦਾ, ਉਹਦਾ ਸਰਪ੍ਰਾਈਜ਼, ਉਹ ਕਹਿੰਦੀ ਮੈਂ ਨਹੀਂ ਇੰਨਾ ਕੁ। ਤੇ ਆਹ ਆਪਾਂ ਲਿਆਏ ਇੰਨਾ ਕੁ ਸਮਾਨ ਤੇ 12 ਵੱਜ ਗਏ ਵੀ ਰਾਜ ਤਾਂ ਫਿਰ ਥੱਕ ਕੇ ਰਸਤੇ 'ਚ ਹੀ ਸੌਂ ਗਿਆ।